ਤੇ ਆਪਾਂ ਆਫਰ ਵੀ ਅੱਜ ਉਹੀ ਕਰਾਂਗੇ, ਗੱਲ ਉਨੀ ਕੀ ਕਰਾਂਗੇ।
ਜੈਸ ਜਾਂ ਨੋ ਵਾਲੀ।
ਜੈਸ ਨੋ ਵਾਲੀ। ਤੇ ਫੋਨ ਵੀ ਬਾਈ ਬਣ ਕੇ ਉਹੀ ਲਾਇਓ ਤੇ ਜਿਹਨੂੰ ਇੰਨਾ ਕੁ ਰੇਟ ਪੁੱਗਦਾ ਹੋਇਆ।
ਠੀਕ ਆ, ਮਾਨਤਾਨ ਹੋ ਜਾਊਗਾ ਜਿਹੜਾ ਬਾਜ਼ਾਰ।
ਠੀਕ ਆ ਨਾ? ਹਾਂ, ਬਸ ਛੋੜ ਹੋ ਜੂਗੀ, ਛੋੜ ਹੀ ਹੋਏ ਦੁਆ ਅੱਜ ਹੀ ਫੁੱਲ ਕਰ ਦਾਂਗੇ ਆਪਾਂ, ਓਲਾ ਰੱਖਣੀ ਨਹੀਂ ਕੋਈ ਮੰਨ 75 ਬਾਈ।
ਹਾਂ ਠੀਕ ਆ,
50 ਇਹ ਚੋਂ ਕਰਦੇ ਫਿਰ
50 ਇਹ ਚੋਂ ਕਰਦੀ ਜੈਸ ਜਾਂ ਨੋ
55 ਕਰਦੇ ਆ।
55 ਕਰਦੇ। ਲੈ ਵੀ। ਤੇ ਡਿਮਾਂਡ ਬਈ?
ਡਿਮਾਂਡ 475,
ਠੀਕ ਆ ਜੀ। ਜੈਸ ਨੂੰ 4.25।
4.25। ਜੈਸ ਨੋ, ਪੰਜਾਬ ਨੰਬਰ ਆਪਣੇ ਆਪ ਦੇ ਨਾਂ ਦਾ।
ਠੀਕ ਹੈ, ਜੈਸ ਨੋ ਹੀ ਆ ਬਈ। ਹੁਣ 50-50 ਹਜ਼ਾਰ ਦੇ ਅੱਜ ਸਿੱਧੇ ਡਿਸਕਾਊਂਟ ਨੇ ਬਈ ਜੀ।
ਹਾਂ,
ਹੁਣ ਤਾਂ ਲੁੱਟ ਲਓ ਮੇਲਾ। ਤੇ ਡਿਮਾਂਡ ਬਈ ਇਹਦੀ?
ਡਿਮਾਂਡ ਹੈਗੀ ਆ ਬਾਈ ਇਹਦੀ 5.25 ਲੱਖ ਰੁਪਏ।
ਠੀਕ ਹੈ ਜੀ।
ਕਰ ਦਈਏ ਮਾਨਦਾਨ?
ਜੈਸ ਮਾਨਤਾਨ ਕਰ ਦਿਓ।
5,70,000 ਰੁਪਏ ਦਾ ਆਪਾਂ ਦੇ ਦਾਂਗੇ।
4 ਲੱਖ,
4,70,000 ਰੁਪਏ।
4,70,000 ਦਾ।
ਹਾਂ, 55,000 ਰੁਪਏ ਚੱਕਦਾ ਜੀ।
ਠੀਕ ਹੈ ਜੀ, 55,000 ਰੁਪਇਆ। ਲਓ ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਬਾਈ ਫਿਰ ਗੁਰਪਾਲ ਕੋਲੇ ਪਹੁੰਚਾਂਗੇ, ਸੰਦੋਏ ਵਾਲੇ ਵੀਰ ਕੋਲੇ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਗੁਰਪਾਲ, ਠੀਕ ਹੋ ਬਾਈ ਜੀ?
ਸਹੀ ਗੱਲ ਬਾਈ, ਵਧੀਆ ਬਾਈ, ਠੀਕ ਠਾਕ।
ਠੀਕ ਆ ਬਾਈ ਜੀ। ਕਿੰਨੇ ਟਰੈਕਟਰ ਨੇ ਬਾਈ ਜੀ ਅੱਜ ਆਪਣੇ ਕੋਲ?
ਆਪਣੇ ਕੋਲੇ ਹੈਗੇ ਆ ਬਾਈ 6-7 ਟਰੈਕਟਰ।
ਠੀਕ ਆ ਬਾਈ ਜੀ। ਪੰਜਾਬ ਜਾਂ ਹਰਿਆਣਾ ਦੋਨੇ ਮਿਕਸ ਹੀ?
ਪੰਜਾਬ ਵੀ ਮਿਲਣਗੇ, ਹਰਿਆਣਾ ਵੀ ਮਿਲਣਗੇ ਬਾਈ।
ਠੀਕ ਆ ਬਾਈ ਜੀ। ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਨੇ ਜੇ ਗੱਲਬਾਤ ਕਰੀਏ ਬਾਈ?
ਆਪਣੇ ਕੋਲ 10-12 ਹੁੰਦੇ ਹੀ ਆ ਬਾਈ।
ਠੀਕ ਆ ਯਾਰ, ਵਕਤ ਹੁੰਦੀ ਹੈ।
ਹਾਂ,
ਠੀਕ ਹੈ। ਮੇਨ ਲੋਕੇਸ਼ਨ ਪਿੰਡ ਸੰਦੋਆ।
ਪਿੰਡ ਸੰਦੋਆ ਬਾਈ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਬਾਈ ਜੀ?
6283585655 ਬਾਈ।
ਠੀਕ ਹੈ ਬਾਈ, ਅੱਜ ਆਫਰ ਦੇਵਾਂਗੇ।
ਹਾਂ, ਅੱਜ ਆਫਰ ਦੇਵਾਂਗੇ।
ਠੀਕ ਹੈ ਬਾਈ ਜੀ। ਚਲੋ ਵੀ ਵੀਡੀਓ ਸਟਾਰਟ ਕਰ ਦਿਆਂਗੇ ਆਪਾਂ Arjun 605 ਤੋਂ, ਡੀਲੈਕਸ ਮਾਡਲ ਵਾਲਾ, ਸਾਈਡ ਗੇਅਰ ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਆਲ ਓਰੀਜਨਲ ਵਾਲਾ ਬਾਈ?
ਹਾਂ ਬਾਈ, ਮਰਗਾੜਾਂ ਦੀ ਹੋਈ ਹੈ ਟੱਚਿੰਗ ਮਾੜੀ ਮੋਟੀ ਪਹਿਲਾਂ ਦੀ, ਆਪਾਂ ਨੇ ਕੁਛ ਕਰਵਾਇਆ ਇਹਦਾ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਹੁਣ ਕੰਮ ਪੱਕਾ ਹੋ ਗਿਆ ਨਾ?
ਹਾਂ,
ਠੀਕ ਆ। ਵੀ ਪਹਿਲਾਂ ਤਾਂ ਦੱਸ ਕੇ ਦੇਣਾ ਚਾਹੀਦੀ ਨਾ ਦੇਣਾ, ਪਰ ਹੁਣ ਵੀਡੀਓ 'ਚ ਤਾਂ ਦੱਸ ਕੇ ਦੇਣੀ ਪਊ ਨਾ।
ਦੇਣਾ ਉਹ ਦੱਸ, ਆਪਾਂ ਊਂ ਵੀ ਦੱਸ ਦਿੰਦੇ ਆ, ਜੇ ਕੋਈ ਫੋਨ ਲਾਉਂਦਾ ਆਪਾਂ ਨੂੰ ਬਾਈ ਕਿੰਨੀ ਗੱਲਬਾਤ ਆਪਾਂ ਦੱਸ ਦਿੰਦੇ ਆ ਪਹਿਲਾਂ ਹੀ।
ਠੀਕ ਹੈ, ਠੀਕ ਹੈ ਬਾਈ ਜੀ। ਤੇ ਟਾਇਰ ਬਾਈ ਜੀ?
ਟਾਇਰ ਬਾਈ ਮਗਰਲੇ 80 ਪੈਸੇ ਆ, ਮੂਹਰਲੇ 50 ਪੈਸੇ।
ਠੀਕ ਹੈ, ਮਗਰਲੇ 80 ਪੈਸੇ, ਮੂਹਰਲੇ 50 ਪੈਸੇ, ਤੇ ਬੈਕ ਟਾਇਰ ਹੈਗੇ ਨੇਗੇ 16 9 28 ਦੇ।
ਹਾਂ,
ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਡਿਸਟ੍ਰੀਬਿਊਟਰ ਬਾਈ?
ਹੈਗਾ ਬਾਈ।
ਠੀਕ ਹੈ ਜੀ। ਲਓ ਵੀ ਡਬਲ ਡਿਸਟ੍ਰੀਬਿਊਟਰ ਆ, ਕੰਡੀਸ਼ਨ ਦਾ ਸਾਫ ਹੈਗਾ ਟਰੈਕਟਰ, ਤੇ ਮਾਡਲ ਹੈਗਾ ਬਾਈ ਜੀ 11। ਤੇ ਕੀ ਡਿਮਾਂਡ ਆ ਬਾਈ ਜੀ?
ਡਿਮਾਂਡ ਇਹਦੀ ਹੈਗੀ ਆ ਬਾਈ 3,10,000 ਰੁਪਇਆ।
ਠੀਕ ਹੈ ਜੀ। ਇੱਕ ਕਿਰਪਾਲ ਹੋਰ ਗੱਲ ਆ ਨਾ, 11 ਮਾਡਲ ਥੋੜੇ ਜ਼ਿਆਦਾ ਚੰਗੇ ਨਹੀਂ ਹੈਗੇ ਟਰੈਕਟਰ ਹਨਾ?
ਹਾਂ, ਹੈਗੀ ਆ ਇਹ।
ਕਈ ਮੰਡੀਆਂ ਦੇ ਵਿੱਚ ਦੇਖਿਆ ਗਿਆ ਮੈਂ, ਘੰਟੇ ਦੇ ਹਿਸਾਬ ਨਾਲ ਵੀ ਚੱਲੇ ਮਿਲ ਜਾਂਦੇ ਨੇ।
ਹਾਂ, ਪਰ ਆਪਣਾ ਰੇਟ ਵੀ ਜਾਇਜ਼ ਹੋਊਗਾ।
ਠੀਕ ਆ ਬਾਈ ਜੀ।
11 ਮਾਡਲ ਆ ਬਾਈ, ਹਰਿਆਣਾ ਨੰਬਰ ਆ, ਐਨਓਸੀ ਕੋਈ ਨਹੀਂ ਮਿਲਦੀ ਇਹਦੀ, ਕਾਪੀ ਕਾਗਜ਼ ਦੀ ਫੁੱਲ ਗਾਰੰਟੀ ਹੋਊਗੀ, ਕੁਛ ਨਹੀਂ ਹੋਣਾ ਲੋਨ ਤੇ।
ਠੀਕ ਹੈ, ਠੀਕ ਹੈ। ਡਾਊਨ ਮਾਡਲ ਆ ਗਿਆ। ਠੀਕ ਹੈ, ਨਾ ਲੋਨ ਹੋਵੇ। ਠੀਕ ਹੈ ਜੀ।
ਤੇ ਆਪਾਂ ਆਫਰ ਵੀ ਅੱਜ ਉਹੀ ਕਰਾਂਗੇ, ਗੱਲ ਉਨੀ ਕੀ ਕਰਾਂਗੇ।
ਜੈਸ ਜਾਂ ਨੋ ਵਾਲੀ।
ਜੈਸ ਨੋ ਵਾਲੀ। ਤੇ ਫੋਨ ਵੀ ਬਾਈ ਬਣ ਕੇ ਉਹੀ ਲਾਇਓ ਤੇ ਜਿਹਨੂੰ ਇੰਨਾ ਕੁ ਰੇਟ ਪੁੱਗਦਾ ਹੋਇਆ।
ਠੀਕ ਆ, ਮਾਨਤਾਨ ਹੋ ਜਾਊਗਾ ਜਿਹੜਾ ਬਾਜ਼ਾਰ।
ਠੀਕ ਆ ਨਾ? ਹਾਂ, ਬਸ ਛੋੜ ਹੋ ਜੂਗੀ, ਛੋੜ ਹੀ ਹੋਏ ਦੁਆ ਅੱਜ ਹੀ ਫੁੱਲ ਕਰ ਦਾਂਗੇ ਆਪਾਂ, ਓਲਾ ਰੱਖਣੀ ਨਹੀਂ ਕੋਈ ਮੰਨ।
ਹਾਂ ਠੀਕ ਆ।
ਹਾਂ, 3,10,000 ਰੁਪਿਆ ਰੇਟ ਆ ਬਾਈ।
ਦੱਸੋ ਬਾਈ ਜੀ। ਠੀਕ ਹੈ ਜੀ।
2,60,000 ਰੁਪਿਆ ਦੇ ਦਾਂਗੇ, ਕੋਈ ਦੇ ਕੇ ਦਿਖਾਵੇ ਨਾਲ 11 ਮਾਡਲ ਹੈ।
ਲੈ ਬਾਈ, ਜੈਸ ਨੋ ਹੀ ਆ ਬਾਈ, ਛੋੜ ਹੀ ਹੋਊਗੀ, ਉਹ ਵੀ ਚਾਹ ਪਾਣੀ ਜੋਗਾ ਖਰਚਾ ਹੀ ਹੋਊਗਾ ਬਾਈ ਜੀ।
ਜੈਸ ਨੂੰ ਹੀ ਆ, ਪਰ ਇਹ ਤੋਂ ਬਾਅਦ ਛੋੜ ਹੀ ਹੋਊ। ਹਾਂ, ਦੀਵਾਲੀ ਆਫਰ ਆ, ਨਵੇਂ ਸਾਲ ਦੀ ਆਫਰ ਹੀ ਆ ਬਸ।
ਠੀਕ ਹੈ ਜੀ,
ਆਪਾਂ ਐ ਵੀ ਚੱਲ ਵੇਚ ਦਈਏ ਵੱਧ ਤੋਂ ਵੱਧ।
ਨਵੇਂ ਸਾਲ ਤੇ ਆਫਰ ਹੀ ਆ ਬਾਈ ਜੀ 50,000 ਦਾ।
ਹਾਂ
ਠੀਕ ਹੈ, ਲੈ ਵੀ 50,000 ਦਾ ਆਫਰ ਹੀ ਹੈਗਾ। ਟਰੈਕਟਰ ਕੱਟਿਆ ਜਾਊ ਵੀ ਪੁਰਾਣਾ, ਜਿਹੜਾ ਮਰਜ਼ੀ ਲੈ ਆਇਓ।
ਹਾਂ
ਤੇ ਅੱਗੇ ਹੈਗਾ ਬਾਈ ਜੀ 3630 ਨਿਊ ਹਾਲੈਂਡ ਪਲੱਸ ਵਾਲਾ ਮਾਡਲ ਆ ਬਾਈ ਜੀ, ਗਰਾਊਂਡ ਪੀਟੀਓ ਚ ਆ ਗਿਆ, ਧੱਕੇ ਵਾਲਾ ਬੰਪਰ ਲੱਗਿਆ, ਆਮ ਆਪਾਂ ਘੋੜਾ ਬੰਪਰ ਕਹਿ ਦਿੰਦੇ। ਟਾਇਰ ਬਾਈ ਜੀ ਇਹਦੇ?
ਟਾਇਰ ਬਾਈ ਮਗਰਲੇ 80 85 ਪੈਸੇ ਹੀ ਆ ਚਾਰੇ ਇਹਦੇ ਤਾਂ।
ਚਾਰੇ 80 85 ਪੈਸੇ, 16 ਦੇ ਟਾਇਰਾਂ ਜਾਣਾ ਬਾਈ ਜੀ, 3 ਸਪੀਡ ਆ।
ਹਾਂ, 16 ਟਾਇਰ ਨਾ, 3 ਟੌਪ ਮਾਡਲ ਹੈ, 3 ਸਪੀਡ ਡਬਲ ਡਿਸਟ੍ਰੀਬਿਊਟਰ, ਓਕੇ ਜਮਾ।
ਠੀਕ ਆ ਜੀ, ਠੀਕ ਆ ਜੀ। ਤੇ ਬੈਕ ਸਾਈਡ ਟਾਇਰਾਂ 'ਚ ਵੇਟ ਵਗੈਰਾ ਵੀ ਲੱਗੇ ਹੋਏ ਨੇ ਬਾਈ।
ਹਾਂ, ਉਹ ਪਲਾਸਟਿਕ ਦੀ ਹੈ ਭਰਾਵਾ ਇਹ।
ਠੀਕ ਹੈ, ਪਲਾਸਟਿਕ ਦੀ ਹੈਗੇ ਬਾਈ। ਪਹਿਲਾਂ ਦੱਸ ਦਿੰਦੇ ਆ, ਕਈ ਵੀਰ ਕਹਿਣਗੇ ਨਾ ਮੌਕੇ ਤੇ ਆ ਕੇ ਵੀ ਲੋਹੇ ਵਾਲੇ ਲਾ ਲਏ ਜਾਂ ਦੇਗੀ ਵਾਲੇ, ਪਰ ਪਲਾਸਟਿਕ ਦੀ ਨੇ ਬਾਈ ਜੀ ਇਹ, ਤੁਸੀਂ ਦੇਖ ਸਕਦੇ ਹੋਗੇ।
ਹਾਂ ਹਾਂ,
ਸਿੰਗਲ ਡਿਸਟ੍ਰੀਬਿਊਟਰ ਬਾਈ ਜੀ, ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਆ।
ਡਬਲ ਬਾਈ, ਡਬਲ ਟੌਪ ਮਾਡਲ ਹੈ।
ਤੇ ਡਿਮਾਂਡ ਬਾਈ?
ਡਿਮਾਂਡ 475,
ਠੀਕ ਹੈ ਜੀ। ਜੈਸ ਨੂੰ 4.25।
4.25। ਜੈਸ ਨੋ, ਪੰਜਾਬ ਨੰਬਰ ਆਪਣੇ ਆਪ ਦੇ ਨਾਂ ਦਾ।
ਠੀਕ ਹੈ, ਜੈਸ ਨੋ ਹੀ ਆ ਬਾਈ ਹੁਣ।
ਹਾਂ,
50-50 ਹਜ਼ਾਰ ਦੇ ਅੱਜ ਸਿੱਧੇ ਡਿਸਕਾਊਂਟ ਨੇ ਬਾਈ ਜੀ, ਹੁਣ ਤਾਂ ਲੁੱਟ ਲਓ ਮੇਲਾ। ਤੇ ਅੱਗੇ ਹੈਗਾ ਬਾਈ ਜੀ 3630 ਪਲੱਸ ਵਾਲਾ ਮਾਡਲ ਆ ਬਾਈ ਜੀ, ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ, ਪੂਰਾ ਓਕੇ ਦੀ ਰਿਪੋਰਟ ਚ ਹੈਗਾ, ਪੰਜਾਬ ਨੰਬਰ ਆ PB 63, power ਸਟੀਅਰਿੰਗ ਆ।
chip ਵਾਲੀ ਕਾਪੀ ਇਹਦੀ, ਪਾਵਰ ਸਟੀਅਰਿੰਗ ਆ ਗਿਆ, ਡਿਸਟ੍ਰੀਬਿਊਟਰ ਕੰਪਨੀ ਮੈਨੂੰ ਆਇਆ ਜਿਹੜੇ 8 ਮਾਡਲ ਚ ਇਹ ਨਾਲ ਹੀ ਲੱਗਿਆ ਪਿਆ।
ਠੀਕ ਹੈ ਜੀ,
ਆਪਾਂ ਨਹੀਂ ਅਗਲਾ ਬਾਈ ਲਾਲਾਂ ਦਾ ਮਾਡਲਾਂ ਦੀ ਛੱਡਦਾ ਨਹੀਂ ਕੋਈ।
ਠੀਕ ਆ, ਠੀਕ ਆ ਬਾਈ ਜੀ। ਟਾਇਰ ਤਾਂ ਬੈਕ ਨਵੇਂ ਨੇ ਨਾ ਬਾਈ?
ਨਵੇਂ ਹੀ ਪਏ ਆ ਤਾਂ ਮਾੜੇ ਮੋਟੀ ਚੱਲੇ ਆ
ਠੀਕ ਹੈ ਜੀ, 16 ਦੇ ਟਾਇਰ ਆ ਬਾਈ, ਨਵੇਂ ਟਾਇਰ ਹੈਗੇ, 3 ਸਪੀਡ ਚ ਹੈਗਾ। ਤੇ ਫਰੰਟ ਟਾਇਰ ਬਾਈ ਜੀ?
ਬਾਈ 50 ਪੈਸੇ
ਠੀਕ ਹੈ ਜੀ, ਲੈ ਵੀ 50 ਪੈਸੇ ਫਰੰਟ ਟਾਇਰ ਨੇ ਅੱਗੇ। ਇੰਜਨ ਗੇਅਰ ਦੱਸ ਦੇ ਬਾਈ ਕਿਰਪਾਲੇ ਦਾ।
ਬਿਲਕੁਲ ਓਕੇ ਆ ਬਾਈ, ਚਿੱਪ ਵਾਲੀ ਕਾਪੀ ਆ।
ਠੀਕ ਆ, ਠੀਕ ਆ ਜੀ, ਚਿੱਪ ਵਾਲੇ ਨਾ ਵੀ ਹੋ ਜਾਊਗਾ।
ਹਾਂ, ਇਹ ਨਾ ਕਰਾਉਣਾ ਇਹ ਨਾ ਵੀ ਹੋ ਜੂ ਟਰੈਕਟਰ, ਬਸ ਥੋੜੇ ਜਿਹੇ 5-7 ਹਜ਼ਾਰ ਵੱਧ ਲੱਗਣਗੇ।
ਠੀਕ ਆ ਬਾਈ ਜੀ, ਪੰਜਾਬ ਨੰਬਰ ਆ।
ਹਾਂ,
ਤੇ ਡਿਮਾਂਡ ਬਾਈ?
ਡਿਮਾਂਡ ਇਹਦੀ 3,55,000 ਰੁਪਇਆ ਬਾਈ।
ਠੀਕ ਆ ਬਾਈ ਜੀ,
ਇਹ ਦੇ ਦਾਂਗੇ ਆਪਾਂ ਜੈਸ ਨੂੰ 3,15,000 ਰੁਪਏ ਦਾ।
ਠੀਕ ਆ ਜੀ। ਲੈ ਵੀ 3,15,000 ਦਾ, 40,000 ਰੁਪਏ ਦੀ ਡਿਸਕਾਊਂਟ ਤੇ। ਅੱਗੇ ਆਏਗਾ ਬਾਈ ਜੀ ਸਭ ਤੋਂ ਘੱਟ ਵਿਕਣ ਵਾਲਾ ਨਹੀਂ, ਮਿਲਣ ਵਾਲਾ, ਸਭ ਤੋਂ ਘੱਟ ਮਿਲਣ ਵਾਲਾ ਟਰੈਕਟਰ, ਸਪੈਸ਼ਲ ਐਡੀਸ਼ਨ, ਚੌਕੜਾ ਟਾਇਰਾਂ ਦਾ ਨਵਾਂ ਗਾ, ਜੂਜੀ ਗੇਅਰ ਚ, ਪਲੱਸ ਵਾਲਾ ਮਾਡਲ ਆ, TX feature.
ਹਾਂ,
ਤੇ ਮਾਡਲ ਹੈਗਾ ਬਾਈ ਜੀ?
2014 ਬਾਈ।
ਠੀਕ ਹੈ ਜੀ, ਲਓ ਵੀ 2014 ਮਾਡਲ ਚ ਜਿਹੜਾ ਕਹਿ ਲਈਏ ਆਪਾਂ ਨੀਲੇ ਮਗਰਾਟਾਂ ਵਾਲੇ ਆਏ ਸੀ ਨਾ ਬਾਈ।
ਹਾਂ ਹਾਂ,
ਠੀਕ ਹੈ ਜੀ। ਤੇ ਲੋ ਵੀ ਬਾਈ ਕੋਲੇ ਦੋ ਅਵੇਲੇਬਲ ਨੇ ਇਸ ਵਕਤ ਟਰੈਕਟਰ, ਪਹਿਲਾਂ ਚਾਰ ਸੀਗੇ। ਤੇ ਇਹ ਮਾਡਲ ਹੈਗਾ ਬਾਈ ਜੀ 14, ਤੇ ਡਿਮਾਂਡ ਬਾਈ ਇਹਦੀ?
ਡਿਮਾਂਡ ਹੈਗੀ ਆ ਬਾਈ ਇਹਦੀ 5.25 ਲੱਖ ਰੁਪਏ।
ਠੀਕ ਹੈ ਜੀ,
ਕਰ ਦਈਏ ਮਾਨਦਾਨ
ਯੈਸ, ਮਾਨਦਾਨ ਕਰ ਦਿਓ।
5,70,000 ਰੁਪਏ ਦਾ ਆਪਾਂ ਦੇ ਦਾਂਗੇ, 4,70,000 ਰੁਪਏ।
4 ਲੱਖ, 4,70,000 ਰੁਪਏ ਦਾ।
ਹਾਂ, 55,000 ਰੁਪਏ ਚੱਕ ਤਾ।
ਠੀਕ ਹੈ ਜੀ, 55,000 ਰੁਪਇਆ। ਲਓ ਬਈ ਜੈਸ ਜਾਂ ਨੋ, ਜੈਸ ਜਾਂ ਨੋ ਵਾਲੀ ਅੱਜ ਰੇਟ ਨੇ ਬਾਈ ਜੀ।
ਹਾਂ
ਤੇ ਅੱਗੇ ਹੈਗਾ ਬਾਈ ਜੀ ਅਰਜਨ 605 ਬਾਈ ਜੀ।
ਹਾਂ, 605
ਠੀਕ ਹੈ ਜੀ, ਸਾਈਡ ਗੇਅਰ।
ਠੀਕ ਆ ਬਾਈ ਜੀ। ਤੇ
ਹਜੇ ਤੱਕ ਟਰੈਕਟਰ ਦੇ ਕਲਮ ਨਹੀਂ ਲੱਗੀ, ਬੈਂਪਰ ਤੇ ਵੀ ਨਹੀਂ ਲੱਗੀ, ਹੋਰ ਦੱਸ।
ਲੈ ਬਈ, ਬੰਪਰ ਤੱਕ ਵੀ ਓਰੀਜਨਲ ਆ, ਦਿਖਾ ਦੇ ਜਸਪ੍ਰੀਤ, ਸਾਰੀਆਂ ਚੀਜ਼ਾਂ ਓਰੀਜਨਲ ਨੇਗੀਆਂ।
ਨਾਲ ਦਾ ਪਿਆ ਕੰਪਨੀ
ਠੀਕ ਆ ਬਾਈ ਜੀ। ਬਾਕੀ ਗੱਲਬਾਤ ਕਰੀਏ, ਇੱਕ ਨੰਬਰ ਕੰਮ ਹੀ ਹੈ ਨਾ?
ਇਹ ਦੱਸਦੇ ਆ, ਇਹ ਵੀ ਟਰੈਕਟਰ ਆਪਣੇ ਰਿਸ਼ਤੇਦਾਰਾਂ ਦਾ ਮਨ ਘਰੇ ਰੱਖਿਆ ਹੋਇਆ, ਉਹ ਵੇਚਣ ਵਾਸਤੇ ਛੱਡ ਗਏ ਆਪਣੇ।
ਠੀਕ ਆ। ਠੀਕ ਹੈ, ਲਓ ਵੀ ਮਨ ਇਹਦਾ ਤਾਂ ਭਰੋਸਾ ਹੀ ਆ ਕਹਿ ਲਈਏ।
ਕੰਡੀਸ਼ਨ ਦੇਖੋ ਟਰੈਕਟਰ ਦੀ। ਹਾਂ।
ਠੀਕ ਹੈ, ਲਓ ਵੀ ਭਰੋਸਾ ਹੈਗਾ ਇਹ ਬਾਈ ਕਹਿੰਦਾ ਇਹਦੇ ਤੇ। ਡੈਕ ਡੁੱਕ ਲਾਉਂਦੇ ਤਾਂ ਨਹੀਂ ਬਾਈ?
ਨਾ ਨਾ, ਚੇਂਜਰ ਗੇਅਰ ਵਾਲਾ ਆ ਗਿਆ ਇਹ।
ਠੀਕ ਹੈ, ਲਓ ਵੀ ਚੇਂਜਰ ਗੇਅਰ ਵਾਲਾ ਆ ਗਿਆ। ਤੇ ਮਾਡਲ ਹੈਗਾ ਬਾਈ ਕਿਰਪਾਲ?
ਇਹ 13 ਮਾਡਲ ਬਈ।
ਠੀਕ ਹੈ, ਲਓ ਵੀ 13 ਮਾਡਲ ਆ, ਕੰਡੀਸ਼ਨ ਦਾ ਪੂਰਾ ਫੁੱਲ ਸਾਫ ਆ। ਤੇ ਟਾਇਰ ਬਾਈ?
ਟਾਇਰ ਇਹਦੇ ਬਈ ਹੈਗਾ 60 ਪੈਸੇ।
ਠੀਕ ਹੈ ਜੀ, 16 ਦੇ ਟਾਇਰ ਆ ਗਏ।
16।
ਠੀਕ ਹੈ ਜੀ, 60 ਪੈਸੇ ਟਾਇਰ ਨੇ ਬਈ, 16 ਦੇ ਟਾਇਰ ਆ, PV 11 number ਆ। ਤੇ ਡਿਮਾਂਡ ਬਈ ਹੈਗੀ ਆ 4.5 ਲੱਖ ਰੁਪਇਆ।
ਹਾਂ, ਪੂਰੇ ਦੇ ਦਾਂਗੇ।
ਮੌਕੇ ਤੇ ਪੂਰਿਆਂ ਦਾ 4 ਲੱਖ ਰੁਪਏ ਦਾ, 50-50 ਹਜ਼ਾਰ ਰੁਪਏ ਦੀ ਡਿਸਕਾਊਂਟ ਹੁੰਦਾ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਨਿਊ ਹਾਲੈਂਡ 6500। ਕੰਡੀਸ਼ਨ ਚੈੱਕ ਕਰ ਲਓ ਵੀ ਟਰੈਕਟਰ ਦੀ, ਕਨੋਪੀ ਛਤਰੀ ਲੱਗੀ ਹੋਈ ਆ, ਡੈਕ ਸਿਸਟਮ ਲੱਗਿਆ ਆ, ਸੌਂਕੀਆਂ ਪਾਈਪਾਂ ਲੱਗੀਆਂ ਹੋਈਆਂ ਨੇਗੀਆਂ, 16 ਦੇ ਟਾਇਰਾਂ 'ਚ। 3 ਸਪੀਡ ਆ ਬਾਈ?
3 ਸਪੀਡ।
ਠੀਕ ਹੈ ਜੀ। ਤੇ ਫਰੰਟ ਰੇਡੀਅਲ ਟਾਇਰ ਨੇਗੇ, ਸੌਂਕੀਆ ਟਰੈਕਟਰ ਹੀ ਹੈ ਨਾ?
ਹਾਂ ਹਾਂ, ਬਿਲਕੁਲ।
ਠੀਕ ਹੈ, ਲਓ ਵੀ ਸੌਂਕੀਆ ਟਰੈਕਟਰ ਹੈਗਾ, ਦੇਖ ਸਕਦੇ ਹੋ ਬਾਈ ਜੀ। PV 46 number ਹੈਗਾ, ਪਾਵਰ ਸਟੀਅਰਿੰਗ ਆ, ਟੌਪ ਮਾਡਲ ਆ। ਤੇ ਮਾਡਲ ਹੈਗਾ ਬਾਈ ਜੀ?
2012 ਮਾਡਲ ਬਈ।
ਠੀਕ ਹੈ, ਲਓ ਵੀ 2012 ਮਾਡਲ ਹੈਗਾ, ਓਰੀਜਨਲ ਹੀ ਹੈ। ਜਸਪ੍ਰੀਤ, ਆਹ ਚੀਜ਼ਾਂ ਦਿਖਾ ਦੇ ਬਾਈ, ਸਾਰੀਆਂ ਚੀਜ਼ਾਂ ਜਿੰਨੀਆਂ ਹੈਗੀਆਂ ਨੇ ਸਾਰੀਆਂ ਓਰੀਜਨਲ ਹੀ ਨੇਗੀਆਂ, ਦੱਸ ਕੇ ਦੇਵਾਂਗੇ ਨਾ ਬਾਕੀ ਜੇ ਹੋਇਆ ਵੀ।
ਸਾਰਾ ਓਰੀਜਨਲ ਓਰੀਜਨਲ।
ਤੇ ਇਹਦੀ ਡਿਮਾਂਡ ਬਾਈ?
575 ਬਈ।
ਠੀਕ ਆ।
50 ਇਹ ਚੋਂ ਕਰਦੇ ਫਿਰ।
50 ਇਹ ਚੋਂ ਕਰਦੀ ਜੈਸ ਜਾਂ ਨੂੰ।
55 ਕਰਦੇ ਆ।
55 ਕਰਦੇ। ਲੈ ਵੀ ਰਹਿ ਗਿਆ 20 ਦਾ, 5,20,000 ਰੁਪਏ ਦਾ, ਜੈਸ ਜਾਂ ਨੋ ਹੀ ਆ।
20,000 ਜੈਸ ਨੋ ਹੀ ਆ ਪਰ।
ਅੱਗੇ ਹੈਗਾ ਬਾਈ ਜੀ ਫਾਰਮ ਟਰੈਕ 45 ਦਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। PV 32 Punjab number ਆ ਬਾਈ ਜੀ। ਇੰਜਨ ਗੇਅਰ ਬਾਈ?
ਇੰਜਨ ਗੇਅਰ ਦਾ ਓਕੇ ਆ ਬਈ।
ਕਨੋਪੀ ਛਤਰੀ ਲੱਗੀ ਹੋਈ ਆ।
ਹਾਂ,
ਸੋਹਣਾ ਪਿਆ ਟਰੈਕਟਰ ਪੂਰਾ।
ਪਹਿਲੀ ਪਾਰਟੀ ਦਾ ਟਰੈਕਟਰ ਆ ਬਈ ਜਮਾਂ, ਪੰਜਾਬ ਨੰਬਰ ਆ, ਟੌਪ ਮਾਡਲ ਹੈ।
ਠੀਕ ਆ ਜੇ। ਜਸਪ੍ਰੀਤ, ਪਹਿਲਾਂ ਕਲਰ ਦਿਖਾ ਦੇ ਟਰੈਕਟਰ ਦਾ, ਮਗਰਾਟ ਦਿਖਾ ਦੇ।
ਸਾਰਾ ਦਿਖਾ ਦੇ, ਜਮਾਂ ਓਕੇ ਆ ਬਿਲਕੁਲ, ਨਵਾਂ ਹੀ ਪਿਆ ਜਮਾਂ, First party.
ਸਾਰਾ ਓਰੀਜਨਲ ਆ। ਠੀਕ ਹੈ, ਫਸਟ ਪਾਰਟੀ ਦਾ ਗਾ। ਠੀਕ ਹੈ ਵੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਹੁਣ ਤੁਸੀਂ ਬਾਈ ਜੀ। ਮਾਡਲ ਹੈਗੇ ਘੱਟੋ ਘੱਟ ਜੇ ਗੱਲਬਾਤ ਕਰੀਏ ਮਾਡਲ ਦੀ ਤਾਂ 22 23 ਮਾਡਲ ਵਰਗੀ ਕੰਡੀਸ਼ਨ ਪਈ ਆ ਨਾ ਬਾਈ?
ਹਾਂ ਹਾਂ ਹਾਂ,
ਠੀਕ ਹੈ ਜੀ। ਬਾਕੀ ਖੜਾ ਵੀ ਬਾਈ ਸੋਹਣਾ ਲੱਗਦਾਗਾ, ਕਨੋਪੀ ਛਤਰੀ ਲੱਗੀ ਆ ਤੇ 13 ਦੇ ਟਾਇਰਾਂ ਚ ਆ ਨਾ ਬਾਈ?
13 ਦੇ ਟਾਇਰ
ਤੇ ਟਾਇਰ ਬਾਈ ਫਰੰਟ ਨਵੇਂ ਨੇ ਬਾਈ ਜੀ ਤੇ ਬੈਕ ਆ।
ਨਵੀਂ ਪਏ ਆ ਚਾਰੇ।
ਠੀਕ ਆ, ਚੌਕੜਾ ਟਾਇਰਾਂ ਦਾ ਨਵੀਂ ਆ। ਤੇ ਮਾਡਲ ਹੈਗਾ ਬਈ ਇਹ?
13 ਬਈ।
ਲੈ ਵੀ 13 ਮਾਡਲ ਆ। ਕੰਡੀਸ਼ਨ ਤੁਹਾਨੂੰ ਪਹਿਲੇ ਦੱਸਤਾ ਬਾਈ ਜੀ, ਫੁੱਲ ਸਾਫ ਹੈਗੀ, ਪੰਜਾਬ ਨੰਬਰ ਹੈਗਾ, ਫਸਟ ਪਾਰਟੀ ਦਾ। ਡਿਮਾਂਡ ਬਾਈ?
ਡਿਮਾਂਡ ਇਹਦੀ ਹੈਗੀ ਆ ਬਈ 3,95,000 ਰੁਪਇਆ।
ਠੀਕ ਆ।
ਇਹ ਚੋਂ ਨਹੀਂ ਹੋਣਾ ਉਹਨਾਂ,
ਇਹ ਚ ਨਹੀਂ ਹੋਣਾ, ਇਹ ਚੋਂ ਘੱਟ ਹੋਊਗਾ। ਠੀਕ ਆ, ਠੀਕ ਆ, 70,000 ਦਾ।
ਇਹ ਦੇ ਦਾਂਗੇ ਆਪਾਂ 70,000। ਹਾਂ,
ਲੈ ਮੇਰੀ ਵੀਡੀਓ ਦੇਖ ਕੇ ਆ ਜਾਓ, 2000 ਰੁਪਏ ਦਾ ਇਹ ਚੋਂ ਡੀਜ਼ਲ ਪਵਾ ਦਿਓ। ਤੇ ਅੱਗੇ ਹੈਗਾ ਬਾਈ ਜੀ ਸੁਪਰ ਵਾਲਾ ਨਿਊ ਹਾਲੈਂਡ 3630 TXT model ਚ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਈ, ਕਨੋਪੀ ਛਤਰੀ ਲੱਗੀ ਆ, 16 ਦੇ ਟਾਇਰਾਂ ਚ ਹੈਗਾ। ਮਗਰਾਟ ਮੂਰੂ ਟੋਕੇ ਨੇ ਬਾਈ?
ਬਿਲਕੁਲ
ਠੀਕ ਆ ਬਾਈ ਜੀ। ਤੇ ਟਾਇਰ ਬਾਈ ਜੀ?
ਨਾਲ ਦੇ ਆ ਬਈ।
ਠੀਕ ਆ ਜੀ। ਹੋਰ ਗੱਲਾਂ ਦੀਆਂ ਗੱਲਾਂ ਬਾਈ, ਜਦੋਂ ਇੱਥੇ ਟਰੈਕਟਰ ਵਿਕਣ ਲਈ ਆਉਂਦੇ ਨਾ, ਜਿਹੜੀਆਂ ਆਹ ਚੀਜ਼ਾਂ ਨੇ ਇਹ ਅਗਲਾ ਲਾਹ ਲਾਂਦਾਗਾ, ਵੇਟ ਵਗੈਰਾ, ਵੇਟ ਵੀ ਨੀ ਲਾਇਆ ਨਾ, ਆ ਵੀ ਲਾਏ ਤੇ ਆ ਵੀ ਲਾਏ।
ਲਾ ਕੇ ਕੀ ਕਰਨਾ ਆਪਾਂ ਯਾਰ, ਆਪਾਂ ਤਾਂ ਲਾਉਣੇ ਆ ਜਿੰਨਾ ਲੱਗ ਜੇ।
ਠੀਕ ਆ ਬਾਈ ਜੀ, ਠੀਕ ਆ ਜੀ। ਆਦਤ ਹੁੰਦੀ ਆ ਵਪਾਰੀਆਂ ਵੀਰਾਂ ਦੀ ਨਾ ਵੀ ਲਾ ਭਾਵੇਂ ਦੇਣ ਪਰ ਲਾਉਣਾ ਨਹੀਂ ਹੈਗਾ।
ਹਾਂ ਹਾਂ,
ਠੀਕ ਆ ਬਾਈ ਜੀ। ਤੇ ਮਾਡਲ ਹੈਗਾ ਬਾਈ?
15 ਬਾਈ।
ਠੀਕ ਆ ਜੀ, ਲਓ ਵੀ 15 ਮਾਡਲ ਆ। ਨੰਬਰ ਪੰਜਾਬ ਬਾਈ?
ਪੰਜਾਬ, ਪੰਜਾਬ।
ਠੀਕ ਆ ਜੀ।
Top model.
ਤੇ ਲੈ ਵੀ ਪਹਿਲੀ ਪਾਰਟੀ ਦਾ। ਇੰਜਨ ਗੇਅਰ ਦਾ ਬਾਈ ਕਿਵੇਂ ਆ?
ਓਕੇ ਬਾਈ, ਓਕੇ ਬਾਈ।
ਠੀਕ ਆ, ਲੈ ਵੀ ਬਾਜ ਵੀ ਨਹੀਂ ਹੈਗੀ ਇੰਜਨ ਗੇਅਰ ਦੀ ਬਾਈ ਕਹਿੰਦਾ ਇੰਨੀ ਗਾਰੰਟੀ ਹੈਗੀ। ਡਿਮਾਂਡ ਹੈਗੀ 5,45,000।
ਦੇਵਾਂਗੇ 5.20 ਦਾ।
ਦੇ ਦਾਂਗੇ।
ਆ ਤੇਰੇ ਸਾਥ।
ਲੈ ਵੀ 5 ਲੱਖ ਤੇ 20,000 ਦਾ।
20,000।
ਜੈਸੇ ਜਾਂ ਨਹੀਂ ਆ ਬਈ, ਮਾਨਤਾਨ ਕੋਈ ਨਾ ਕਰਵਾ ਦਾਂਗੇ ਬਈ ਜੇ ਮੌਕੇ ਤੇ ਆਏ।
ਹੋ ਜੂ ਥੋੜਾ ਬਹੁਤ ਆਹ ਟਰੈਕਟਰ ਦੋਨਾਂ ਚ ਹੋ ਜੂਗਾ।
ਠੀਕ ਆ, ਮੌਕੇ ਤੇ ਮਾਨਤਾਨ ਹੋ ਜੂ ਬਈ, ਕੋਈ ਚੱਕਰ ਨਹੀਂ ਹੈਗਾ। ਇੱਕ ਵਾਰੀ ਕਾਲ ਕਰਕੇ ਆਉਂਗੇ, ਠੀਕ ਆ ਬਾਈ ਜੀ। ਤੇ ਮੇਨ ਲੋਕੇਸ਼ਨ ਦੱਸ ਦੇ ਬਈ ਕਿਰਪਾਲ ਇੱਕ ਵਾਰੀ।
ਪਿੰਡ ਸੰਦੋਹਾ ਬਾਈ ਆਪਣਾ।
ਠੀਕ ਹੈ ਜੀ।
ਨਾਲ Talwandi Sabo, ਇੱਥੇ ਮੰਡੀ ਲਾਉਣੇ ਆਏ ਬੁੱਧਵਾਰ ਆਪਾਂ।
ਠੀਕ ਹੈ ਜੀ। ਤੇ ਪਲਾਂਟ ਪੈ ਜਾਂਦਾ ਬਈ, ਕਿੱਥੇ ਕਿ ਪੈ ਜਾਂਦਾ ਆਪਣਾ?
ਇਹ ਬਾਈ 14 ਨੰਬਰ ਪਲਾਂਟ ਆ, ਢਾਬੇ ਕੋਲ ਹੀ ਆ ਜਾਂਦਾਗਾ।
ਠੀਕ ਆ, ਨਿਗਾਹ ਮਰਵਾ ਦੇ ਜਸਪ੍ਰੀਤ, ਉਹ ਸਾਹਮਣੇ ਢਾਬਾ ਗਾ ਬਈ, ਉਹਦੇ ਨਾਲ ਹੀ ਇੱਥੇ ਬਾਈ ਜੀ ਪਲਾਟ ਆ ਜਾਂਦਾਗਾ।
ਕੋਈ ਚੱਕਰ ਨਹੀਂ, ਫੋਨ ਕਰ ਲਿਓ ਬੰਦਾ।
ਹਾਂ ਠੀਕ ਆ, ਫੋਨ ਕਰਕੇ ਵਾਲਾ ਆ ਜਾਏ ਨਾ। ਤੇ 6 ਦਿਨ ਘਰੇ ਸੰਦੋਹੇ ਪਿੰਡ ਮਿਲਣਗੇ ਨਾ, 7ਵੇਂ ਦਿਨ ਹੋਰ ਮਿਲਣਗੇ।
ਹਾਂ
ਲੋ ਵੀ ਮੈਸੀ ਵੀ ਦਿਖਾ ਦੇਣਗੇ। ਤੇ 9000 ਕਨੋਪੀ ਛਾਤਰੀ ਲੱਗੀ ਆ, ਬੈਕ ਟਾਇਰਾਂ 'ਚ ਤੁਸੀਂ ਦੇਖ ਸਕਦੇ ਬਈ, ਫੇਟ ਵਗੈਰਾ ਵੀ ਲੱਗੇ ਹੋਏ ਨੇਗੇ। 14 ਦੇ ਟਾਇਰ ਨੇ ਨਾ ਬਾਈ ਜੀ?
ਹਾਂ ਬਾਈ।
ਚੌਕੜਾ ਟਾਇਰਾਂ ਦਾ ਨਵਾਂ ਗਾ। ਤੇ ਬੈਕ ਸਾਈਡ ਵਾਲੇ ਟਾਇਰ ਦਿਖਾ ਦੇ ਬਾਈ ਜੀ। ਲਓ ਬਾਈ ਜੀ, ਉੱਚੀ ਗੁੱਡੀ ਵਾਲੇ ਹੈਗੇ ਅਪੋਲੋ ਵਾਲੇ, ਖੁੱਲਾ ਪਲੇਟਫਾਰਮ 'ਚ ਆ ਗਿਆ। ਤੇ 3 ਸਪੀਡ 'ਚ ਆ ਬਾਈ ਜੀ ਘੱਟ 2 ਸਪੀਡ ਹੈ ਨਾ ਬਾਈ?
2। ਹੂੰ।
ਠੀਕ ਆ ਬਾਈ ਜੀ, 2 ਸਪੀਡ 'ਚ ਆ ਬਾਈ ਜੀ। ਬਾਕੀ ਕਹਿੰਦੇ ਸੁਪਰ ਸੁਪਰ ਸੀਡਰ ਨੂੰ ਪੂਰਾ ਵਧੀਆ ਨਾ ਇਹ ਵੀ ਬਾਈ।
ਉਸ ਮਰਜ਼ੀ ਪਾਈ ਚੱਲੇ ਤੇ ਮਗਰ
ਠੀਕ ਆ ਬਾਈ ਜੀ। ਤੇ PV 6 number ਆ ਬਾਈ ਜੀ। ਤੇ ਇੰਜਨ ਗੇਅਰ ਬਾਈ?
ਬਾਈ ਨਵਾਂ ਪਿਆ ਸਾਰਾ ਟਰੈਕਟਰ ਤਾਂ, ਚੱਲੇ ਥੋੜਾ ਹੀ ਬਹੁਤਾ ਹੀ ਚੱਲਿਆ ਹੋਇਆ ਤਾਂ।
ਘੰਟੇ ਚੱਲੇ। ਠੀਕ ਆ, ਟਾਇਰ ਬਦਲਾਤੇ ਪਰ।
ਹਾਂ,
ਠੀਕ ਆ ਜੀ, ਲਓ ਵੀ ਟਾਇਰ ਬਦਲਾਤੇ, ਪਰ ਟਾਇਰ ਜਮਾ ਹੈਗੇ ਨੇਗੇ, ਚੌਕੜਾ ਨਵਾਂ। ਬੈਕ ਟਾਇਰ ਤੁਸੀਂ ਦੇਖ ਸਕਦੇ ਬਾਈ ਜੀ, ਕੰਪਨੀ ਦੇ ਟਾਇਰ ਨੇ ਨਾ ਬਾਈ।
ਸੀਲਡ ਪਿਆ ਸਾਰਾ ਟਰੈਕਟਰ।
ਠੀਕ ਆ ਜੀ। ਇਹਦੀ ਡਿਮਾਂਡ ਹੈਗੀ ਬਾਈ ਕਿਰਪਾਲ?
ਇਹ ਡਿਮਾਂਡ ਹੈਗੀ ਆ ਬਾਈ 4,95,000 ਰੁਪਇਆ।
4 ਲੱਖ, 17 ਮਾਡਲ।
ਹਾਂ,
ਮੌਕੇ ਤੇ ਬਾਈ
70,000 ਦਾ ਦੇ ਦਾਂ।
ਨਾ।
ਹੋਰ ਕਰਦਾ 5000।
ਲੈ ਵੀ 5000 ਰੁਪਏ ਹੋਰ ਮਾਨਤਾਨ ਕਰ ਦੋਗੇ ਬਾਈ ਕਹਿੰਦਾ। ਠੀਕ ਆ ਬਾਈ, ਤੇ ਵੀਡੀਓ ਦੇਖ ਕੇ ਆ ਜਾਓ ਬਈ, ਮਾਨਤਾਨ ਹੋ ਜਾਊਗਾ। ਘਰੇ ਕਿੰਨੇ ਕੁ ਟਰੈਕਟਰ ਅਵੇਲੇਬਲ ਨੇ ਬਾਈ ਕਿਰਪਾਲ?
ਘਰੇ 55 ਖੜਾ ਬਾਈ, ਇੱਕ 13 ਮਾਡਲ।
ਠੀਕ ਹੈ,
ਠੀਕ ਆ, ਉਹਦਾ ਵੀ ਦੱਸ ਦੇਣਾ ਰੇਟ, ਉਹਦਾ ਵੀਡੀਓ ਚ ਪਾਇਆ ਹੋਇਆ ਆਪਾਂ, ਉਹਦਾ ਵੀ ਜੈਸ ਨੂੰ ਕਰ ਹੀ ਦਿੰਦੇ ਆ।
ਠੀਕ ਕਰ ਦਿੰਦਾ।
ਉਹਦਾ ਮੰਗਦੇ ਆਪਾਂ 4,70,000 ਰੁਪਇਆ।
ਮਾਡਲ ਹੈਗਾ?
ਮਾਡਲ 2013, ਮਗਲੇ ਟਾਇਰ ਤਾਂ 90 95 ਪੈਸੇ ਪਏ ਆ, ਮੂਹਰਲੇ ਨਾਲ ਦੇ ਪਏ ਆ 50 ਪੈਸੇ।
ਠੀਕ ਹੈ, ਠੀਕ ਹੈ,
ਉਹਦਾ ਮੰਗਦੇ 470 ਹੈ ਤੇ 4,30,000 ਰੁਪਏ ਦੇ ਦਾਂਗੇ, 40,000 ਉਹ ਚੋਂ ਡਿਸਕਾਊਂਟ ਹੋ ਜਾਊਗਾ।
ਠੀਕ ਹੈ ਜੀ,
ਫੁੱਲ ਨਵਾਂ ਟਰੈਕਟਰ ਆ।
ਠੀਕ ਹੈ ਜੀ। ਫੁੱਲ ਨਵਾਂ ਟਰੈਕਟਰ ਬਈ। ਬਾਕੀ ਵੀਡੀਓ ਵੀ ਪਾਈ ਹੋਈ ਹੈ ਕਿ ਬਈ ਵੀਡੀਓ ਵੀ ਦੇਖ ਸਕਦੇ ਹੋ ਬਾਈ ਜੀ।
ਇੱਕ ਹਾਲੈਂਡ 8 ਮਾਡਲ, ਹਰਿਆਣਾ ਨੰਬਰ ਆ
ਠੀਕ ਹੈ ਬਈ, ਠੀਕ ਹੈ ਜੀ,
ਤੇ ਪੂਰਾ ਸਾਰਾ ਓਰੀਜਨਲ ਟਰੈਕਟਰ ਆ, 70 ਪੈਸੇ ਟਾਇਰ ਆ ਉਹਦੇ।
ਠੀਕ ਹੈ ਜੀ।
3,10,000 ਡਿਮਾਂਡ ਆ ਉਹਦੀ ਤੇ 2,60,000 ਦੇ ਦਾਂਗੇ, 2008 ਮਾਡਲ।
ਤੇ ਮਾਡਲ ਹੈਗਾ 2008 ਮਾਡਲ।
ਹਾਂ
ਠੀਕ ਹੈ ਬਾਈ ਜੀ। ਤੇ ਬਾਕੀ ਬਈ ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਠੀਕ ਹੈ ਬਾਈ ਜੀ। ਠੀਕ ਹੈ ਬਾਈ ਕਿਰਪਾਲ, ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਠੀਕ ਆ ਬਾਈ, ਧੰਨਵਾਦ।
ਤੇ ਅੱਜ ਬਾਈ ਜੀ ਵਧੀਆ ਆਫਰ ਦਿੱਤੇ ਬਾਈ ਨੇ, ਤੇ ਕਮੈਂਟ ਕਰ ਜ਼ਰੂਰ ਕਰ ਦਿਓ ਬਾਈ ਜੀ, ਤੇ ਇੱਕ ਲਾਈਕ।
ਵੀਡੀਓ ਸ਼ੇਅਰ ਕਰ ਦਿਓ ਬਾਈ ਤੇ ਹਾਂ, ਬਹੁਤ ਪਿਆਰ ਦਿੱਤਾ ਪਹਿਲਾਂ ਬਾਈ ਵੀਡੀਓ ਨੂੰ।
ਠੀਕ ਹੈ ਜੀ, ਜਿਵੇਂ ਪਹਿਲਾਂ ਕੰਨ ਖਾਦੇ ਸੀ ਦੁਬਾਰੇ ਆ ਜਾਵੇ। ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ।